ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਸੰਗਰੂਰ ਪੁਲਿਸ ਨੇ ਇੱਕ ਡਰੱਗ ਸਪਲਾਈ ਰੈਕਟ ਦਾ ਪਰਦਾਫਾਸ਼ ਕੀਤਾ ਹੈ। SSP ਸੰਗਰੂਰ ਸਰਤਾਜ ਸਿੰਘ ਚਾਹਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ, ਅਸੀਂ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ 1 ਕਿਲੋ 600 ਗ੍ਰਾਮ ਹੀਰੋਇਨ, ਤਿੰਨ ਪਿਸਤੌਲ 32 ਬੋਰ, ਦੋ ਦੇਸੀ 12 ਬੋਰ ਰਾਈਫਲ, 13 ਜਿੰਦਾ ਕਾਰਤੂਸ ਅਤੇ 12 ਮੋਬਾਈਲ ਜ਼ਬਤ ਕੀਤੇ ਹਨ। ਉਹਨਾਂ ਕਿਹਾ, ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਵਿੱਚ ਪੁਲਿਸ ਨੇ ਨਸ਼ਾ ਵੇਚਣ ਵਾਲੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਕਿਹਾ, ਨਸ਼ੇ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਸੰਗਰੂਰ ਪੁਲਿਸ ਨੂੰ ਇਹ ਵੱਡੀ ਸਫਲਤਾ ਮਿਲੀ ਹੈ। ਉਹਨਾਂ ਦੱਸਿਆ, ਇਹ ਵਿਅਕਤੀ ਜੇਲ੍ਹ ਵਿੱਚ ਹੀ ਨਸ਼ੇ ਦਾ ਰੈਕਟ ਚਲਾ ਰਹੇ ਸਨ। ਉਹਨਾਂ ਨੂੰ ਟਰੇਸ ਕਰਨ ਤੋਂ ਬਾਅਦ ਹੀ ਇਹ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਇਹਨਾਂ ਵਿਅਕਤੀਆਂ ਕੋਲੋਂ ਇੰਨੀ ਵੱਡੀ ਰਿਕਵਰੀ ਹੋਈ ਹੈ ਅਤੇ ਅਸਲਾ ਵੀ ਬਰਾਮਦ ਕੀਤਾ ਗਿਆ ਹੈ।
ਜੀ, 1 ਅਪ੍ਰੈਲ ਦੇ ਮਹੀਨੇ ਦੇ ਵਿੱਚ FIR ਦਰਜ ਹੋਈ ਸੀ ਪੁਲਿਸ ਸਟੇਸ਼ਨ ਸਦਰ ਧੂਰੀ ਵਿੱਚ, ਜਿੱਥੇ ਦੋ ਦੋਸ਼ੀ ਨਿਗਮ ਉਰਫ ਲੱਕੀ ਅਤੇ ਗੁਰਪ੍ਰੀਤ ਉਰਫ ਭੈਰੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਜਦੋਂ ਟੀਮਸ ਨੇ ਇੰਟਰਸੈਪਟ ਕੀਤਾ, ਉਹ ਮੌਕੇ ਤੋਂ ਫਰਾਰ ਹੋ ਗਏ ਸੀਗੇ। ਲੇਕਿਨ ਉਹਨਾਂ ਤੇ ਕੋਲੋਂ ਸਾਨੂੰ ਬਰਾਮਦਗੀ ਹੋਈ ਸੀਗੀ 125 ਗ੍ਰਾਮ ਹੈਰੋਇਨ, ਇੱਕ ਪਿਸਤੌਲ 12 ਬੋਰ, 7 ਜ਼ਿੰਦਾ ਕਾਰਤੂਸ ਅਤੇ 4 ਮੋਬਾਈਲ ਫੋਨ ਦੀ। ਜਿਹੜਾ ਮੁਕੱਦਮਾ ਦਰਜ ਹੋਇਆ, ਉਸ ਤੋਂ ਬਾਅਦ ਸਾਡੀ SPD, DSPD, ਸਾਡੀ CIA ਦੀ ਟੀਮਸ, ਲੋਕਲ ਪੁਲਿਸ ਦੀ ਟੀਮ, ਸਾਰਿਆਂ ਨੇ ਜੁਆਇੰਟਲੀ ਆਪਰੇਸ਼ਨ ਕੀਤਾ। ਇਹਨਾਂ ਨੇ ਫੋਲੋ ਅਪ ਕਰਕੇ ਇਸ ਇਨਵੈਸਟੀਗੇਸ਼ਨ ਵਿੱਚ ਇਹਨਾਂ ਨੂੰ ਪਤਾ ਚੱਲਿਆ ਕਿ ਜਿਹੜਾ ਨਿਗਮ ਉਰਫ ਲੱਕੀ ਹੈ, ਉਹ ਇੱਕ ਹੋਰ ਮੁਕੱਦਮੇ 'ਚ ਅਰੈਸਟ ਹੋ ਗਿਆ ਸੀਗਾ, ਉਹ ਜੇਲ੍ਹ ਵਿੱਚ ਮੌਜੂਦ ਸੀ। ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ। ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਇੱਕ ਜਸਪਾਲ ਉਰਫ ਬਿੱਲਾ ਹੈ, ਜੋ ਇਹਨਾਂ ਨੂੰ ਪਤਾ ਚੱਲਿਆ ਕਿ ਉਸ ਕੋਲ ਇਲੀਗਲ ਵੈਪਨਸ ਮੌਜੂਦ ਨੇ। ਜਦੋਂ ਇਹਨਾਂ ਨੇ ਉਸ ਨੂੰ ਐਪਰੀਹੈਂਡ ਕੀਤਾ ਤਾਂ ਉਸ ਦੇ ਕੋਲੋਂ ਦੋ ਪਿਸਤੌਲ ਇਹਨਾਂ ਨੂੰ 32 ਬੋਰ ਦੇ ਮਿਲੇ। ਉਸ ਦੀ ਪੁੱਛਗਿੱਛ ਤੇ ਅੱਗੇ ਇੱਕ ਸਤਨਾਮ ਉਰਫ ਸੱਤਾ ਹੈਗਾ ਜੋ ਨੋਮੀਨੇਟ ਹੋਇਆ, ਜੋ ਪਹਿਲਾਂ ਤੋਂ ਹੀ, ਜੋ ਭਿੱਖੀਵਿੰਡ ਦਾ ਰਹਿਣ ਵਾਲਾ ਹੈ, ਤਾਂ ਪਹਿਲਾਂ ਤੋਂ ਹੀ ਸੰਗਰੂਰ ਜੇਲ੍ਹ ਵਿੱਚ ਬੰਦ ਹੈ। ਜਦੋਂ ਉਸ ਨੂੰ ਲਿਆਂਦਾ ਗਿਆ ਤਾਂ ਉਸ ਦੀ ਨਿਸ਼ਾਨਦੇਹੀ ਤੇ ਸਾਨੂੰ ਜੇਲ੍ਹ ਵਿੱਚੋਂ 8 ਮੋਬਾਈਲ ਫੋਨ ਬਰਾਮਦ ਹੋਏ, ਜਿਸ ਤੇ ਇੱਕ ਫਰੈਸ਼ FIR ਦਰਜ ਹੋਈ ਪੁਲਿਸ ਸਟੇਸ਼ਨ ਸਿਟੀ 1 ਦੇ ਵਿੱਚ। ਨਾਲੇ ਇਸ ਰਿਕਵਰੀ ਤੋਂ ਬਾਅਦ ਜਦੋਂ ਅਸੀਂ ਅੱਗੇ ਪੁੱਛਗਿੱਛ ਉਸ ਤੋਂ ਹੋਰ ਕੀਤੀ ਤਾਂ ਸਾਨੂੰ 1 ਕਿਲੋ 500 ਗ੍ਰਾਮ ਹੈਰੋਇਨ, ਇੱਕ ਪਿਸਤੌਲ 32 ਬੋਰ, ਸਾਨੂੰ ਇੱਕ ਦੇਸੀ ਕੱਟਾ 12 ਬੋਰ ਤੇ 6 ਜਿੰਦਾ ਕਾਰਤੂਸ ਮਿਲੇ। ਕੁੱਲ ਜੋ ਬਰਾਮਦਗੀਆਂ ਇਸ ਮੁਕੱਦਮੇ 'ਚ ਹਲੇ ਤੱਕ ਹੋਈਆਂ, ਉਹ ਹੈ 1 kilo 625 gram heroin, 12 mobile phone, 13 ਜ਼ਿੰਦਾ ਰੌਂਦ, 3 ਪਿਸਤੌਲ 32 ਬੋਰ ਅਤੇ 2 ਦੇਸੀ ਕੱਟੇ 12 ਬੋਰ। ਇਸ ਸਾਰੇ ਦੇ ਸਾਰੇ ਜੋ ਤੁਹਾਨੂੰ ਮੈਂ ਹੁਣੇ ਸੀਕੁਐਂਸ ਆਫ ਇਵੈਂਟਸ ਦੱਸਿਆ, ਅਕਿਊਜ਼ਡ ਦੇ ਬਾਰੇ ਦੱਸਿਆ, ਇਹਨਾਂ ਦੇ ਪਿੱਛੇ ਸਾਡੀ ਟੀਮਸ ਲਗਾਤਾਰ ਹਲੇ ਵੀ ਕੰਮ ਕਰ ਰਹੀਆਂ ਨੇ ਤੇ ਇਸ ਦੀ ਬੈਕਵਰਡ ਫਾਰਵਰਡ ਲਿੰਕੇਜਸ ਤੇ ਵੀ ਲਗਾਤਾਰ ਤਫਤੀਸ਼ ਜਾਰੀ ਹੈ।
ਪਹਿਲਾਂ ਕਿੰਨੇ ਕੁ ਪਰਚੇ ਮਾਮਲੇ ਦਰਜ ਨੇ ਜੀ ਇਹਨਾਂ ਦੇ ਉੱਤੇ, ਤੇ ਇਹਨਾਂ ਦੀ ਜਿਹੜੀ ਆਪਸੀ ਕੋਈ ਗਰੁੱਪ ਬਣਾਇਆ ਹੋਇਆ ਸੀ ਜਾਂ ਜੇਲ੍ਹ ਦੇ ਵਿੱਚ ਲਿਆ ਚੁੱਕੇ ਨੇ?
ਜਿਹੜੇ ਤਾਂ ਮੈਂ ਤੁਹਾਨੂੰ ਤਿੰਨ ਦੋਸ਼ੀ ਦੱਸੇ ਹੈਗੇ ਜੀ, ਨਿਗਮ, ਗੁਰਪ੍ਰੀਤ ਭੈਰੋਂ ਅਤੇ ਜਸਪਾਲ ਬਿੱਲਾ, ਇਹ ਤਿੰਨੋਂ ਸੰਗਰੂਰ ਦੇ ਰਹਿਣ ਵਾਲੇ ਨੇ ਤੇ ਇੱਕ ਦੂਸਰੇ ਨੂੰ ਪਹਿਲਾਂ ਜਾਣਦੇ ਸੀ, ਇਲੀਗਲ ਐਕਟੀਵਿਟੀਜ਼ ਵਿੱਚ ਵੀ ਇੰਗੇਜ ਸੀ। ਇਹਨਾਂ ਤੇ ਪਹਿਲਾਂ ਮਲਟੀਪਲ FIRs ਦਰਜ ਨੇ।
ਜਿਹੜਾ ਸਤਨਾਮ ਉਰਫ ਸਰਤਾ ਹੈਗਾ, ਉਹ ਇਹਨਾਂ ਨੂੰ ਸੰਗਰੂਰ ਜੇਲ੍ਹ ਵਿੱਚ ਹੀ ਮਿਲਿਆ ਹੈਗਾ ਤੇ ਉਹ ਜਿਹੜਾ ਉਸ ਤੇ ਸਤਨਾਮ ਸੱਤੇ ਤੇ 3 FIR ਪਹਿਲਾਂ ਦਰਜ ਨੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 8 ਮੋਬਾਈਲ ਫੋਨ ਜੇਲ੍ਹ ਦੇ ਵਿੱਚੋਂ ਬਰਾਮਦ ਹੋਏ ਨੇ, ਕਦੋਂ ਤੋਂ ਇਹ ਜੇਲ੍ਹ ਦੇ ਵਿੱਚੋਂ ਰੈਕਟ ਚਲਾ ਰਹੇ ਸੀ ਤੇ ਕਦੋਂ ਤੋਂ ਜਿਹੜੇ ਮੋਬਾਈਲ ਨੇ ਉਹ ਜੇਲ੍ਹ ਦੇ ਅੰਦਰ ਗਏ? ਕਿਉਂਕਿ ਕੁਝ ਸਮਾਂ ਪਹਿਲਾਂ ਵੀ ਰੇਡ ਕੀਤੀ ਸੀ, ਉਦੋਂ ਵੀ ਮੋਬਾਈਲ ਬਰਾਮਦ ਹੋਏ ਸੀ, ਕਿ ਉਸ ਤੋਂ ਬਾਅਦ ਮੋਬਾਈਲ ਅੰਦਰ ਗਏ ਨੇ ਜਾਂ ਉਸ ਤੋਂ ਪਹਿਲਾਂ ਦੇ ਗਏ ਹੋਏ ਨੇ?
ਇਹ ਮੋਬਾਈਲ ਜੀ ਜੋ ਜਿੱਥੇ ਤੱਕ ਪਤਾ ਚੱਲਿਆ ਉਸ ਤੋਂ ਬਾਅਦ ਗਏ ਹੈ। ਇਹ ਕਿਸੇ ਇਕਵਿਪਮੈਂਟ ਦੇ ਰਾਹੀਂ ਇਹ ਅੰਦਰ ਲੈ ਕੇ ਗਏ ਸੀਗੇ, ਉਸ ਦੇ ਬਾਰੇ ਅਸੀਂ ਹੋਰ ਕਲੀਅਰ ਕਰ ਰਹੇ ਹਾਂ। ਸਾਨੂੰ ਹੋਰ ਵੀ ਲੋਕਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਦੇ ਵਿੱਚ ਡੂੰਘਾਈ ਨਾਲ ਤਫਤੀਸ਼ ਕਰਨੀ ਪਏਗੀ ਤਾਂ ਕਿ ਇਸ ਦਾ ਸਾਰਾ ਪਰਦਾਫਾਸ਼ ਹੋ ਸਕੇ। ਲੇਕਿਨ ਇਹ ਇੱਕ ਬਿਗ ਬਲੋ ਹੈ ਟੂ ਸਮਗਲਿੰਗ ਰੈਕੇਟ, ਜੇਲ੍ਹ ਦੇ ਅੰਦਰ ਤੇ ਬਾਹਰ ਦੋਨੋਂ।